ਕੀ ਨਾਮ ਹੈ ਜੀ?
ਕੁਲਵੰਤ ਸਿੰਘ।
ਅਹ ਕੁਲਵੰਤ ਜੀ, ਕੀ ਕਹਿਣਾ ਚਾਹੋਗੇ, ਇੱਥੇ ਗੁਰੂ ਘਰ ਬਣਿਆ ਹੋਇਆ, ਨੌਵੇਂ ਪਾਤਸ਼ਾਹੀ ਦਾ ਬਣਿਆ ਹੋਇਆ, ਕੀ ਇਤਿਹਾਸ ਹੈ?
ਇੱਥੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਆਏ ਸੀ। ਉਹਨਾਂ ਨੇ ਚਾਰ ਮਹੀਨੇ ਇੱਥੇ ਠਹਿਰੇ ਸੀ। ਲੋਕਾਂ ਨੇ ਆ ਕੇ ਜਦੋਂ ਕੋਈ ਫਰਿਆਦ ਕੀਤੀ, ਉਦੋਂ ਇੱਥੇ ਮਤਲਬ ਅੰਨ ਧਨ ਦੀ ਤੋਟ ਸੀ ਬਹੁਤ ਜ਼ਿਆਦਾ, ਤੇ ਉਹ ਕਹਿੰਦੇ ਵੀ ਤੁਸੀਂ ਮੋਠ ਬਾਜਰੇ ਬੀਜਿਓ, ਮੀਂਹ ਬਹੁਤ, ਵਰਖਾ ਬਹੁਤ ਜ਼ਿਆਦਾ ਹੋਣੀ ਹੈ। ਫਿਰ ਬਹੁਤ ਜ਼ਿਆਦਾ ਵਰਖਾ ਹੋਈ ਸੀ, ਪੂਰੇ ਮੋਠ ਬਾਜਰੇ ਅੰਨ ਧਨ ਵਾਧੂ ਹੋਇਆ ਸੀ। ਫਿਰ ਉਹ ਚਾਰ ਮਹੀਨੇ ਰਹਿ ਕੇ ਘੋੜਿਆਂ ਨੂੰ ਆਪਦਿਆਂ ਨੂੰ ਦਾਣਾ ਫੱਕਾ ਤੇ ਮੋਠ ਨੀਰਾ ਚਾਰਾ ਚਰਾ ਕੇ ਇੱਥੋਂ ਫਿਰ ਸੰਗਤ ਨੂੰ ਵਰ ਦੇ ਕੇ ਗਏ ਸੀ ਵੀ ਵਧੋਗੇ ਤੇ ਫੁੱਲੋਗੇ, ਜੇ ਕੋਈ ਚੜ੍ਹ ਕੇ ਆਊਗਾ ਉਹ ਹਾਰ ਕੇ ਜਾਊਗਾ।
ਤੇ ਆਪਾਂ ਗੱਲ ਕਰ ਲਈ, ਗੁਰੂ ਘਰ ਕਿੰਨੇ ਬਣੇ ਹੋਏ ਪਿੰਡ 'ਚ?
ਇੱਕ ਬਣਿਆ ਜੀ।
ਸਾਰੇ ਪਿੰਡ 'ਚ ਇੱਕ?
ਸਾਰੇ ਪਿੰਡ 'ਚ ਇੱਕ ਇਤਿਹਾਸਕ ਗੁਰਦੁਆਰਾ ਹੈ।
ਕਿੰਨੀ ਸੰਗਤ ਪਿੰਡ ਦੀ ਹੈਗੀ ਹੈ?
ਸੰਗਤ ਪਿੰਡ ਦੀ ਹੋਊਗੀ ਜੀ ਮਤਲਬ ਪੰਜ ਹਜ਼ਾਰ ਦੇ ਵੀ ਹੈਗੀ ਹੈ।
ਤਾਂ ਵੀ ਇੱਕ ਗੁਰੂ ਘਰ ਬਣਿਆ ਹੋਇਆ ਹੈ।
ਇੱਕ ਬਣਿਆ ਹੋਇਆ ਜੀ, ਹਾਂ।
ਕੀ ਕਹਿਣਾ?
ਪਿੰਡ ਵੱਲੋਂ ਬਹੁਤ ਜ਼ਿਆਦਾ ਸ਼ਰਧਾ ਜੀ ਆਈ। ਇੱਥੇ ਦਸਵੀਂ ਚਾਨਣੀ ਦਸਵੀਂ ਮਨਾਈ ਜਾਂਦੀ ਹੈ, ਬਹੁਤ ਜ਼ਿਆਦਾ ਸ਼ਰਧਾ ਹੈ।
ਮਨਾਈ ਜਾਂਦੀ ਹੈ ਜੀ।
ਹਾਂ, ਇੱਥੇ ਹਰ ਟਾਈਮ ਹੀ ਅਖੰਡ ਪਾਠ ਪ੍ਰਕਾਸ਼ ਰਹਿੰਦੇ ਨੇ, ਲੋਕ ਸ਼ਰਧਾ ਨਾਲ ਹੀ ਕਰਾਉਂਦੇ ਜੀ।
ਮਾਲਵੇ ਦਾ ਜੋ ਇੱਕ ਪਿੰਡ ਬਰੇ ਸਾਹਿਬ ਹੈ ਜੀ, ਜਿੱਥੇ ਗੁਰੂਆਂ ਜੀ ਨੇ ਸਭ ਤੋਂ ਵੱਧ ਰਹਿਣ ਬਸੇਰਾ ਕੀਤਾ ਸੀ ਨੌਵੇਂ ਪਾਤਸ਼ਾਹ ਜੀ ਨੇ ਜੀ। ਤੇ ਸਭ ਤੋਂ ਵੱਧ ਮੰਨ ਕੇ ਮਰਾਦਾ ਬਰੇ ਸਾਹਿਬ ਪਿੰਡ ਦੇ ਵਿੱਚ ਹੈ ਜੀ, ਜਿਨ੍ਹਾਂ ਨੇ ਸਭ ਤੋਂ ਵੱਧ ਸਮਾਂ ਬਤੀਤ ਉਰੇ ਨੌਵੇਂ ਪਾਤਸ਼ਾਹ ਜੀ ਨੇ ਕੀਤਾ ਸੀ। ਆਏ ਮਹੀਨੇ ਉਰੇ ਦਸਵੀਂ ਮਨਾਈ ਜਾਂਦੀ ਆ ਤੇ ਬਾਹਰੋਂ ਬਾਹਰੋਂ ਸੰਗਤਾਂ ਬਹੁਤ ਹੁੰਦੀਆਂ ਨੇ ਜੀ। ਜਿਹੜਾ ਸੱਚੇ ਮਨੋਂ ਉਰੇ ਆ ਕੇ ਮੰਨ ਕੇ ਆਪਦੀ ਅਰਦਾਸ ਪੂਰੀ ਸੁੱਖ ਦਾ ਜੀ, ਉਹਦੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜੀ ਸੁਣਦੇ ਨੇ ਤੇ ਉਹਨਾਂ ਦੀ ਅਰਦਾਸ ਪੂਰੀ ਹੁੰਦੀ ਹੈ ਜੀ। ਬਹੁਤ ਬਹੁਤ ਦੂਰੋਂ ਦੁਨੀਆ ਆਉਂਦੀ ਹੈ ਜੀ ਉਰੇ, ਦੇਗਾਂ ਹੁੰਦੀਆਂ ਨੇ ਦਸਵੀਂ ਵਾਲੇ ਦਿਨ ਜੀ। ਤਾਂ ਹਰੇਕ ਮੰਨ ਕੇ ਜਿਹੜਾ ਮੁਰਾਦ ਲੈ ਕੇ ਆਉਂਦਾ, ਹਰੇਕ ਦੀ ਸ਼ਰਧਾ ਪੂਰੀ ਹੁੰਦੀ ਹੈ ਜੀ।
ਜੀ ਇਹ ਹੈ ਨੌਵੇਂ ਪਾਤਸ਼ਾਹ ਗੁਰੂ ਦਾ। ਨੌ ਮਹੀਨੇ ਨੌ ਘੜੀਆਂ ਇੱਥੇ ਬਤੀਤ ਹੋਈ ਆ ਉਹਨਾਂ ਦੀ।
ਇੱਥੇ ਆਏ ਸੀ ਗੁਰੂ?
ਹਾਂਜੀ, ਇੱਥੇ ਕੱਟੀਆਂ ਨੌ ਮਹੀਨੇ ਨੌ ਘੜੀਆਂ, ਫਿਰ ਦੂਜੇ ਚਲੇ ਗਏ ਡਾਲੀ ਆਣਾ ਇੱਧਰ ਸਾਡੇ ਬਾਈ ਦਾ, ਉੱਥੇ ਗਏ ਨੇ।
ਕੀ ਵਰ ਦਿੱਤਾ ਗਿਆ ਸੀ ਪਿੰਡ ਨੂੰ?
ਪਿੰਡ ਨੂੰ ਜੀ ਐਂ ਕਿਹਾ ਸੀਗਾ ਵੀ ਇੱਥੇ ਤੁਸੀਂ ਜਿਹੜਾ ਕੋਈ ਇੱਥੇ ਆਊਗਾ ਚੜ੍ਹ ਕੇ ਵੀ ਉਹ ਵਾਪਸ ਜਾਊਗਾ, ਇੱਥੇ ਕੋਈ ਬਾਹਰ ਨਹੀਂ ਕਰ ਸਕਦਾ। ਹਾਂ।
ਤੇ ਹੋਰ ਕੀ ਸੀ ਗੱਲ ਸੁਣੀ ਹੈ? ਮੀਂਹ ਨਹੀਂ ਪੈ ਰਿਹਾ ਸੀ ਇੱਥੇ?
ਮੀਂਹ ਨਹੀਂ ਪੈ ਰਿਹਾ ਸੀ ਜੀ, ਇਹਨਾਂ ਨੇ ਦੱਸ ਕਰੀ ਸੀ, ਬਹੁਤ ਪਾਣੀ ਸੀ, ਮੀਂਹ ਉਦੋਂ ਬਹੁਤ ਪਿਆ।
ਤਾਂ ਜਿਹੜੀ ਆਪਣੇ ਕਿਸਾਨਾਂ ਨੇ ਫਸਲਾਂ ਬੀਜੀਆਂ ਸੀ?
ਹਾਂਜੀ, ਫਿਰ ਉਹ ਨਿਹਾਲ ਹੋਈਆਂ ਜੀ।
ਕੀ ਕਹਿਣਾ ਚਾਹੋਗੇ, ਅੱਜ ਪਿੰਡ ਬਰੇ ਆਪਾਂ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਗੁਰੂ ਘਰ ਸਥਾਨ ਬਣਿਆ ਹੋਇਆ ਇੱਥੇ ਪਹੁੰਚੇ ਹਾਂ, ਕੀ ਇਤਿਹਾਸ ਹੈਗਾ ਇੱਥੇ?
ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ, ਗੁਰੂ ਸਾਹਿਬ ਚ ਚੌਮਾਸੇ ਦੇ ਸਮੇਂ ਚਾਰ ਸ- ਮਹੀਨੇ ਤੇ ਲਗਾਤਾਰ ਰਹੇ ਨੇ ਮਾਲ ਵਿੱਚ, ਸਭ ਤੋਂ ਵੱਧ ਸਮਾਂ ਸਮੇਤ ਪਰਿਵਾਰ ਇੱਥੇ ਗੁਰੂ ਸਾਹਿਬ ਨੇ ਸੇਵਾ ਕੀਤੀ ਹੈ। ਤੇ ਉਸ ਤੇ ਇੱਥੇ ਮੇਲ ਭਾਰੀ ਮੇਲਾ ਵੀ ਲੱਗਦਾ ਜੋ ਨਿਮਾਣੀ ਕਾਸਤੀ ਦਾ ਹੁੰਦਾ।
ਤੇ ਕੀ ਇੱਥੇ ਸਥਾਨ ਹੈ ਜਿਹੜਾ ਜਗ੍ਹਾ ਬਣੀ ਵੀ ਉਸ ਟਾਈਮ ਦੀ ਕੋਈ ਹੈਗੀ ਹੈ ਨਿਸ਼ਾਨੀ, ਜਿਸ ਤਰ੍ਹਾਂ ਆਪਾਂ ਕਹਿ- ਗੱਲ ਕਰ ਲਈ ਕਹਿ ਦਿੰਦੇ ਆ ਵੀ ਇੱਥੇ ਆਹ ਚੀਜ਼ ਹੈਗੀ ਹੈ, ਜਾਂ ਉਸ ਤਰ੍ਹਾਂ ਦਾ ਕੋਈ ਉਹਨਾਂ ਦਾ ਕਿਹੜਾ ਵੀ ਮੇਨ ਜਗ੍ਹਾ ਹੋਵੇ ਸਥਾਨ?
ਪੁਰਾਣਾ ਇੱਕ ਬਣ ਸੀ, ਉਹ ਕਾਰਸੇ ਵਾਲੇ ਬਾਬਿਆਂ ਵੇਲੇ ਤਕਰੀਬਨ ਉਹ ਹੁਣ ਦੁਬਾਰਾ ਹਰਾ ਹੋਇਆ, ਬਸ ਕਹਿਣ ਤੋਂ ਭਾਵ ਆ ਉਹ।
ਤੇ ਇਹ ਆਪਾਂ ਗੱਲ ਕਰ ਲਈ, ਸੰਗਤ ਕਿੱਥੋਂ ਕਿੱਥੋਂ ਪਹੁੰਚਦੀ ਹੈ?
ਸੰਗਤ ਬੜੀ ਦੂਰੋਂ ਦੂਰੋਂ ਆਉਂਦੀ ਹੈ ਜੀ, ਬੜੀ ਦੂਰੋਂ ਦੂਰੋਂ।
ਇਹਦੇ ਸਰੋਵਰ 'ਚ ਇਸ਼ਨਾਨ ਕਰਕੇ ਸੰਗਤ ਦੇ ਦੁੱਖ ਕਲੇਸ਼ਾਂ ਦਾ ਨਾਸ ਹੁੰਦਾ।
ਜਿਸ ਤਰ੍ਹਾਂ ਆਪਾਂ ਕਹਿ ਦਈਏ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਜਾਂ ਜੋੜ ਮੇਲੇ ਮਨਾਏ ਜਾਂਦੇ ਆ, ਉਹ ਕਿਹੜੇ ਕਿਹੜੇ ਦਿਨ ਦੇ ਮਨਾਏ ਜਾਂਦੇ, ਕਦੋਂ ਕਦੋਂ ਹੁੰਦੇ ਆ?
ਜੇ ਗੁਰੂ ਸਾਹਿਬ ਚੁਰਾਸੀ ਦਿਨਾਂ ਚ ਆਏ ਸੀ, ਨਿਮਾਣੀ ਕਾਸ਼ਤ ਦੇ ਦਿਨਾਂ ਚ ਇੱਕ ਤਾਂ ਉਦੋਂ ਮਨਾਇਆ ਜਾਂਦਾ ਤੇ ਇੱਕ ਤਰੀਕ, ਉਹ ਤਰੀਕ ਅਲੱਗ ਆਉਂਦੀ ਹੈ।
ਕਿਹੜੀ ਤਰੀਕ, ਕਿਹੜਾ ਮਹੀਨਾ ਹੁੰਦਾ?
ਉਹ ਉਹ ਮੁੰਡਾ ਦਾ ਬਾਕੀ ਮਹੀਨਾ ਤਕਰੀਬਨ ਜੂਨ ਵੀ ਆ ਜਾਂਦਾ, ਜੁਲਾਈ ਵੀ ਆ ਜਾਂਦਾ, ਤਿਥਾਂ ਦੇ ਹਿਸਾਬ ਨਾਲ ਆ, ਦੇਸੀ ਹਾੜ।
ਅੱਛਾ, ਮਹੀਨਾ ਮਹੀਨਾ ਕਿਹੜਾ? ਹਾਂਜੀ,
ਤੇ ਬਾਕੀ ਰਿਹਾ ਸ਼ਹੀਦੀ ਜੋੜ ਮੇਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ, ਉਹ ਦਸੰਬਰ ਜਾਂ ਨਵੰਬਰ ਚ ਆਉਂਦਾ, ਜੋ ਸਾਡੇ ਨਾਨਕਸ਼ਾਹੀ ਕੈਲੰਡਰ ਮੁਤਾਬਕ ਹੈ।
ਠੀਕ ਹੈ। ਅਸੀਂ ਵੇਖਿਆ ਪਾ- ਪ- ਪੂਰੇ ਜਿਹੜੇ ਕਾਰ ਸੇਵਾ ਚੱਲ ਰਹੀ ਹੈ, ਕੀ ਕੀ ਇੱਥੇ ਬਣਾਇਆ ਗਿਆ ਹੈ?
ਕਾਰ ਸੇਵਾ ਵਾਲੇ ਬਾਬਿਆਂ ਨੇ ਇੱਥੇ ਦਰਬਾਰ ਸਾਹਿਬ ਬਾਬਿਆਂ ਨੇ ਬਣਾਇਆ, ਤਕਰੀਬਨ ਪ੍ਰੋਕਸੀ ਸਾਰਾ ਬਾਬਿਆਂ ਦੀ ਬਣਾਇਆ ਹੋਇਆ, ਕਾਰ ਸੇਵਾ ਵਾਲੇ ਬਾਬਿਆਂ ਦਾ, ਦਿੱਲੀ ਵਾਲਿਆਂ ਦਾ, ਬਾਬਾ ਹਰਬੰਸ ਸਿੰਘ ਦਿੱਲੀ ਵਾਲਿਆਂ ਦਾ, ਜੋ ਹੁਣ ਉਹਨਾਂ ਦੇ ਬਾਬਾ ਬਚਨ ਸਿੰਘ ਸੇਵਾ ਕਰ ਰਹੇ ਨੇ।
ਅੱਛਾ ਜੀ।
ਹਾਂਜੀ।
ਤੇ ਹੋਰ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਉੱਥੇ ਜੇ ਕੋਈ ਮੇਲੇ ਹੁੰਦੇ ਆ ਜਾਂ ਕਿਸ ਤਰ੍ਹਾਂ ਦਾ ਜਿਹੜਾ ਇਤਿਹਾਸ
ਕਿ ਵੱਧ ਤੋਂ ਵੱਧ ਹਾਜ਼ਰੀ ਲਵਾਉਣ ਜੀ, ਵੱਧ ਤੋਂ ਵੱਧ ਦਸਵੀਂ ਭਰਦੀ ਹੈ, ਦਸਵੀਂ ਤੇ ਹਾਜ਼ਰੀ ਭਰਿਆ ਕਰਨ। ਸੰਗਤਾਂ ਬਹੁਤ ਦੂਰੋਂ ਦੂਰੋਂ ਵੀ ਆਉਂਦੀਆਂ ਨੇ ਤੇ
ਜੋ ਉਹਨਾਂ ਦੇ ਮਨ 'ਚ ਹੁੰਦੀ ਹੈ ਸਭ ਪੂਰਾ ਹੁੰਦਾ
ਔਰ ਸਾਰੀ ਇੱਛਾ ਪੂਰੀ ਹੁੰਦੀ ਹੈ ਮਨ ਦੀ ਜੀ, ਆ ਕੇ ਦੇਖਿਓ।
ਕਿੱਥੇ ਬਣਿਆ ਸਥਾਨ ਜੀ? ਕਈ ਵਾਰ ਆਉਣਾ ਹੁੰਦਾ ਸੰਗਤਾਂ ਨੇ ਕਿਸੇ।
ਇਹ ਬੁਢਲਾਡੇ ਤੋਂ ਸੱਤ ਕਿਲੋਮੀਟਰ ਦੂਰ ਬੋਹਾਲੀ ਸਾਈਡ ਤੋਂ ਬਰੇ ਰਹਿ ਜਾਂਦਾ, ਦਸ ਕੁ ਕਿਲੋਮੀਟਰ ਮਾਨਸਾ, ਤੇ ਅਸੀਂ ਦੋ ਰਾਹ ਨੇ ਬਸ ਤਕਰੀਬਨ।
ਅਹ ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਬੀਰ ਸਿੰਘ, ਸਟੋਰ ਕੀਪਰ ਚੀਮਾ ਜੀ। ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਪਰਿਵਾਰ ਸਮੇਤ ਚਮਾਸਾ ਕੱਟਿਆ ਜੀ। ਇੱਥੇ ਸੰਗਤਾਂ ਦੀ ਬੇਨਤੀ ਅਨੁਸਾਰ ਉਸ ਸਮੇਂ ਅਕਾਲ ਪੈਂਦਾ ਸੀ। ਗੁਰੂ ਸਾਹਿਬਾਨ ਨੂੰ ਬੇਨਤੀ ਕੀਤੀ ਵੀ ਮਹਾਰਾਜ, ਇੱਥੇ ਵਰਖਾ ਨਹੀਂ ਹੁੰਦੀ। ਗੁਰੂ ਸਾਹਿਬਾਨ ਜੀਆਂ ਨੇ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਸੰਗਤਾਂ ਨੂੰ ਹੁਕਮ ਕੀਤਾ, ਜਾਓ ਭਾਈ ਖੇਤਾਂ 'ਚ ਜਾਓ, ਹਲ ਜੋਤੋ। ਉਸ ਸਮੇਂ ਬਹੁ- ਬਹੁਤ ਭਾਰੀ ਵਰਖਾ ਹੋਈ ਹੈ। ਸਤਿਗੁਰੂ ਮਹਾਰਾਜ ਜੀਆਂ ਨੇ ਉਸ ਸਮੇਂ ਮੋਠ ਬਾਜਰਾ ਬਿਜਾ ਕੇ ਅਤੇ ਉਸ ਤੋਂ ਬਾਅਦ ਮੋਠ ਬਾਜਰਾ ਬਿਜਾ ਕੇ ਅਤੇ ਬਾਅਦ 'ਚ ਉਸ ਦਾ ਲੰਗਰ ਛਕ ਕੇ ਫਿਰ ਇੱਥੋਂ ਰਵਾਨਾ ਹੋਏ ਨੇ। ਸੰਗਤਾਂ ਨੂੰ ਗੁਰੂ ਸਾਹਿਬਾਨਾਂ ਨੇ ਇਸ ਸਥਾਨ ਨੂੰ ਵਰ ਦਿੱਤਾ ਹੈ, ਜਿਹੜਾ ਕੋਈ ਇੱਥੇ ਸੱਚੀ ਨੀਤ ਨਾਲ ਆਊਗਾ, ਅੰਨ ਧਨ ਦੇ ਪ੍ਰਾਪਤ ਕਰੂਗਾ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੂਗਾ ਜੀ।
ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਤੁਸੀਂ ਕਿਹਾ ਵੀ ਉਸ ਟਾਈਮ ਮੀਂਹ ਨਹੀਂ ਪੈ ਰਿਹਾ ਸੀ, ਤਾਂ ਜਿਹੜੇ ਪਿੰਡ ਦੀ ਸੰਗਤ ਸੀ, ਆਪਾਂ ਕਹਿ ਦਈਏ ਉਸ ਟਾਈਮ ਦੇ ਨਾ ਵਿਅਕਤੀ ਸੀ, ਅੱਜ ਵੀ ਪੂਰੀ ਸ਼ਰਧਾ ਭਾਵਨਾ ਇੱਥੇ ਆਉਂਦੇ ਆ?
ਜੀ ਹਾਂਜੀ, ਇੱਥੇ ਮੇਨ ਗੁਰਦੁਆਰਾ ਸਾਹਿਬ ਇੱਕੋ ਹੀ ਆ ਸਾਰੇ ਨਗਰ 'ਚ ਜੀ। ਨਹੀਂ, ਵੱਖ ਵੱਖਰੇ ਗੁਰਦੁਆਰਾ ਸਾਹਿਬ ਕਾਸ਼ਟਾਂ ਦੇ ਬਣੇ ਹੋਏ ਨੇ।
ਅੱਛਾ, ਬਹੁਤ ਵੱਡੀ ਗੱਲ ਹੈ।
ਇਸ ਨਗਰ 'ਤੇ ਬਹੁਤ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਜੀ, ਇੱਕੋ ਹੀ ਸਥਾਨ ਹੈ। ਸਾਰੇ ਨਗਰ ਦਾ ਖੁਸ਼ੀ ਗਮੀ ਦਾ ਜੋ ਵੀ ਪ੍ਰੋਗਰਾਮ ਹੁੰਦਾ, ਗੁਰਦੁਆਰਾ ਸਾਹਿਬ ਹੀ ਹੁੰਦਾ ਜੀ।
ਬਹੁਤ ਸਰਧਾ ਹੈ ਇਲਾਕੇ ਦੀਆਂ ਸੰਗਤਾਂ ਨੂੰ ਤੇ ਨਗਰ ਨੂੰ ਜੀ।
ਜਿਸ ਤਰ੍ਹਾਂ ਆਪਾਂ ਗ- ਗੱਲ ਕੀਤੀ ਹੈ ਵੀ ਜਿਸ ਤਰ੍ਹਾਂ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇ ਜਾਂ ਕੋਈ ਇਹ ਖੁਸ਼ੀ ਦੇ ਦਿਨ ਮਨਾਏ ਜਾਂਦੇ, ਉਹ ਕਿਹੜੇ ਕਿਹੜੇ ਦਿਨ ਹੁੰਦੇ ਨੇ?
ਜਿਹੜਾ ਜੀ ਅ, ਜ- ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਪੁਰਾਤਨ ਜੀ, ਉਹ ਜੂਨ ਤੇ ਜੂਨ ਦੇ ਮਹੀਨੇ ਮਨਾਇਆ ਜਾਂਦਾ ਜੀ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਉਹ ਗਿਆਰ੍ਹਵੇਂ ਮਹੀਨੇ 'ਚ ਮਨਾਇਆ ਜਾਂਦਾ ਜੀ।
ਸੰਗਤਾਂ ਬੜੀ ਦੂਰ ਦੂਰ ਪਹੁੰਚਦੀਆਂ ਨੇ।
ਸੰਗਤਾਂ ਦੂਰ ਦੁਰਾਡਿਆਂ ਤੋਂ, ਦੇਸਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਪਹੁੰਚਦੀਆਂ ਨੇ ਜੀ। ਦੇਸਾਂ ਤੋਂ ਬਹੁਤ ਸਾਰੀਆਂ ਸੰਗਤਾਂ ਵੱਲੋਂ ਇੱਥੇ ਅਰਦਾਸ ਬੇਨਤੀਆਂ ਨਿੱਤ ਹੁੰਦੀਆਂ ਨੇ ਜੀ। ਸਭ ਦੀਆਂ ਅਰਦਾਸ ਬੇਨਤੀਆਂ ਪੂਰੀਆਂ ਹੁੰਦੀਆਂ ਨੇ ਜੀ।
ਠਹਿਰਨ ਵਾਸਤੇ ਵੀ ਹੈਗਾ ਸੰਗਤਾਂ ਦੇ?
ਠਹਿਰ ਵਾਸਤੇ ਹਾਂਜੀ, ਸਾਡੇ ਕੋਲ ਠਹਿਰ ਵਾਸਤੇ ਹੈਗਾ ਜੀ, ਕਮਰਿਆਂ ਦਾ ਇੰਤਜ਼ਾਮ ਹੈਗਾ ਕੁਛ।